ਭਵਨਾਂ ਤੇ ਲੱਗੀਆਂ ਰੌਣਕਾਂ ਮਾਤਾ ਰਾਣੀ ਦੇ ਤੀਸਰੇ ਨਵਰਾਤਰੇ ਦੀਆਂ। ਸਾਰੇ ਭਗਤ ਜਨਾਂ ਨੂੰ ਲੱਖ ਲੱਖ ਵਧਾਈਆਂ ਹੋਣ। ਮਾਤਾ ਰਾਣੀ ਸਭ ਤੇ ਮਿਹਰਾਂ ਭਰਿਆ ਹੱਥ ਰੱਖੇ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ। ਪ੍ਰੇਮ ਸੇ ਬੋਲੋ, ਓ ਸਾਰੇ ਹੀ ਬੋਲੋ। ਮਾਂ ਛਿੰਨ ਮਸਤਕਾ, ਮਾਂ ਚਿੰਤਪੁਰਨੀ, ਮਾਂ ਜਵਾਲਾ ਦੇਵੀ, ਮਾਂ ਕਾਂਗੜ ਵਾਲੀ, ਮਾਂ ਚਮੰਡਾ ਦੇਵੀ, ਮਾਂ ਵੈਸ਼ਨੋ ਦੇਵੀ, ਮਾਂ ਨੈਣਾ ਦੇਵੀ, ਮਾਂ ਮਨਸਾ ਦੇਵੀ, ਮਾਂ ਰਾਜਨੀ ਵਾਲੀ, ਮਾਂ ਪਾਮ ਵਾਲੀ, ਮਾਂ ਹਾਟ ਵਾਲੀ, ਮਾਂ ਖਿਦਰਾਬਾਦ ਵਾਲੀ। ਓਏ ਬੱਚੇ ਵੀ ਬੋਲਣ, ਉਹ ਬਜ਼ੁਰਗ ਵੀ ਬੋਲਣ, ਮੇਰੀਆਂ ਭੈਣਾਂ ਵੀ ਬੋਲਣ, ਮੇਰੇ ਵੀਰੇ ਵੀ ਬੋਲਣ। ਓਏ ਆਂਦੇ ਵੀ ਬੋਲੋ, ਓਏ ਜਾਂਦੇ ਵੀ ਬੋਲੋ, ਓਏ ਮੁੱਲ ਨਹੀਂ ਲੱਗਦਾ। ਓ ਏਯੋ ਬੇਲਾ ਮਾਂ ਆਪ ਬੁਲਾਉਂਦੀ, ਮਾਂ ਚਿੱਠੀਆਂ ਪਾਉਂਦੀ, ਮਾਂ ਛਿੰਨ ਮਸਤਕਾ, ਮਾਂ ਚਿੰਤਪੁਰਨੀ, ਮਾਂ ਜਵਾਲਾ ਦੇਵੀ, ਮਾਂ ਕਾਂਗੜ ਵਾਲੀ, ਮਾਂ ਚਮੰਡਾ ਦੇਵੀ, ਮਾਂ ਵੈਸ਼ਨੋ ਦੇਵੀ, ਮਾਂ ਨੈਣਾ ਦੇਵੀ। ਜਰਾ ਗੱਜ ਕੇ ਬੋਲੋ, ਮੇਰੀ ਮਾਂ ਨੂੰ ਨਹੀਂ ਸੁਣਿਆ। ਓ ਏਯੋ ਬੇਲਾ, ਓ ਜੈਕਾਰੇ ਲਾ ਲੋ, ਸੁੱਤੇ ਕਰਮ ਜਗਾ ਲੋ। ਮਾਂ ਆਪ ਬੁਲਾਉਂਦੀ, ਮਾਂ ਚਿੱਠੀਆਂ ਪਾਉਂਦੀ, ਮਾਂ ਛਿੰਨ ਮਸਤਕਾ, ਮਾਂ ਚਿੰਤਪੁਰਨੀ, ਮਾਂ ਜਵਾਲਾ ਦੇਵੀ, ਮਾਂ ਕਾਂਗੜ ਵਾਲੀ, ਮਾਂ ਚਮੰਡਾ ਦੇਵੀ। ਓਏ ਆ ਗਏ ਮੰਦਰ, ਓ ਕਰੋ ਵੀ ਦਰਸ਼ਨ। ਮਾਂ ਸ਼ੇਰਾਂ ਵਾਲੀ, ਮਾਂ ਮੇਹਰਾਂ ਵਾਲੀ, ਮਾਂ ਦੁੱਧ ਵੀ ਦਿੰਦੀ, ਮਾਂ ਪੁੱਤ ਵੀ ਦਿੰਦੀ, ਮਾਂ ਸਭ ਕੁਝ ਦਿੱਤਾ, ਸ਼ੁਕਰਾਨੇ ਕਰਦੇ, ਮਾਂ ਝੋਲੀਆਂ ਭਰਦੀ। ਓਏ ਆਏ ਸਵਾਲੀ, ਕੋਈ ਜਾਵੇ ਨਾ ਖਾਲੀ। ਮਾਂ ਮਿਹਰਾਂ ਕਰਦੀ, ਮਾਂ ਮੇਹਰਾਂ ਵਾਲੀ, ਮਾਂ ਲਾਟਾਂ ਵਾਲੀ, ਮਾਂ ਜੋਤਾਂ ਵਾਲੀ, ਸੋਹਣੇ ਮੰਦਰਾਂ ਵਾਲੀ। ਉਹ ਟੱਲ ਵੀ ਬੋਲਣ, ਓਏ ਟਾਲੇ ਵੀ ਬੋਲਣ, ਓ ਝੰਡੇ ਵੀ ਬੋਲਣ, ਓ ਢੋਲਕੀਆਂ ਵੀ ਬੋਲਣ, ਓ ਛੈਣੇ ਵੀ ਬੋਲਣ, ਓਏ ਉੱਠਦੇ ਬੋਲੋ, ਓਏ ਬਹਿੰਦੇ ਬੋਲੋ, ਓਏ ਆਂਦੇ ਬੋਲੋ, ਓ ਜਾਂਦੇ ਬੋਲੋ। ਪ੍ਰਿੰਸ ਹੁਸ਼ਿਆਰਪੁਰੀਆ ਵੀ ਬੋਲੇ, ਓ ਪ੍ਰਿੰਸ ਹੁਸ਼ਿਆਰਪੁਰੀਆ ਵੀ ਬੋਲੇ, ਤਰਨ ਅਰੋੜਾ ਵੀ ਬੋਲੇ, ਰੋਹਿਤ ਸ਼ਰਮਾ ਵੀ ਬੋਲੇ, ਲਕੇਸ਼ ਓਰੀ ਵੀ ਬੋਲੇ, ਦੀਪਕ ਪਰਾਸ਼ਰ ਵੀ ਬੋਲੇ। ਓਏ ਆ ਗਿਆ ਮੰਦਰ, ਓ ਚਲੋ ਵੀ ਅੰਦਰ, ਓ ਦਰਸ਼ਨ ਕਰ ਲੋ, ਓ ਝੋਲੀਆਂ ਭਰ ਲੋ, ਮਾਂ ਆਪ ਬੁਲਾਉਂਦੀ।